ਲਓ ਜੀ ਬਾਈ, ਨਵੀਂ ਮਸ਼ੀਨ ਪਾਏ ਆ। ਪਹਿਲਾਂ ਤਾਂ ਮਿਲੋ ਇੱਧਰ ਭੂਰੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਭੂਰੀ ਦੇ ਸਾਲੇ ਦੀ ਮਸ਼ੀਨ ਆ ਇਹ, ਸਾਡੇ ਇਲਾਕੇ 'ਚ ਆਈ ਵੀ ਆ। ਭੂਰੀ ਨੇ ਚੋਰੀ ਚੋਰੀ ਰਾਤ ਵਢਾ ਲਈ ਤੇ ਕਣਕ। ਕਿੰਨੇ ਵਜੇ
ਉਹ ਮਸ਼ੀਨ ਮੈਂ ਮਸ਼ੀਨ ਕੋਈ ਮਿਲੀ ਨਹੀਂ ਸੀ ਨਾ।
ਪੂਰੀ, ਕਿੰਨੇ ਵਜੇ ਵੱਢ ਕੇ ਤੇ?
ਇਹ ਮੈਂ ਕਹਿੰਦਾ ਅੱਠ ਵਜੇ ਆਈ ਸੀ, ਸਾਢੇ ਦਸ ਵਜੇ ਗਈ ਆ।
ਇਹ ਇਹ ਬਾਈ Johndeere company ਵਾਲੀ ਮਸ਼ੀਨ ਹੈ। ਪ੍ਰਧਾਨ ਛੋਟੀ ਜੀ ਹੈ ਨਾ Johndeere tractor ਮੰਗਣ ਹੈ,
ਹਾਂ, ਛੋਟੀ ਆ।
ਹਾਂ, ਉਹਦਾ ਟਰੈਕਟਰ ਵੀਰੇ ਬਾਰਾਂ ਫੁੱਟ ਦਾ ਹੀ ਹੋਣਾ ਮੂਹਰੇ ਦਾ, ਉਹ ਕੱਢਣੇ ਵਾਲਾ
ਇੰਨਾ ਗਿਆ ਇੰਨਾ ਗਿਆ।
ਇੰਨਾ ਕੀ ਹੈ ਨਾ।
ਬਾਰਾਂ ਫੁੱਟ ਦਾ।
ਬਾਕੀ ਬਾਈ ਉਦਾਂ ਵੀ ਸਾਇਲੈਂਟ ਜੀ ਆ, ਆਵਾਜ਼ ਨਹੀਂ ਹੈਗੀ।
ਹਾਂ,
ਤੇ ਮਿਲੋ ਪ੍ਰਧਾਨ ਨੂੰ ਬਾਈ ਇੱਧਰ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਪ੍ਰਧਾਨ ਜੀ ਵਿਹਲੇ ਹੋ ਗਏ?
ਨਹੀਂ,
ਪੂਰੀ ਰਾਤ ਦੱਸੇ ਹੀ ਨਹੀਂ, ਰਾਤੇ ਰਾਤ ਵਢਾ ਲਈ ਯਾਰ।
ਹਾਂ, ਪੂਰੀ ਦੱਸਦਾ ਨਹੀਂ ਹੈਗਾ।
ਖੜਕਾ ਥੋੜੋ ਕਰੀਦਾ।
ਹਾਂ
ਹਾਂ
ਉਹ ਮੈਨੂੰ ਆਏ ਤਾਂ ਮੇਰੇ ਪਾ ਟਰਾਲਾ ਦਾ ਕਾਲੇ ਦਾ, ਠੀਕ ਆ।
ਹਾਂ, ਅੱਛਾ।
ਕਾਲਾ ਕਹਿੰਦਾ ਮੈਨੂੰ ਕੱਲ ਨੂੰ ਸਵੇਰੇ ਚਾਹੀਦਾ। ਮੈਂ ਕਿਹਾ ਚੱਲ ਕੋਈ ਨਾ, ਫਿਰ ਮੈਂ ਭਰਾਉਣਾ ਤਾਂ ਵੀ ਜ਼ਰੂਰੀ ਤਾਂ ਤੈਨੂੰ। ਚੱਲ ਫੇਰ ਵੀ ਡੇਢ ਕਿੱਲੇ ਰਹਿ ਗਏ ਆ।
ਨਹੀਂ ਪੂਰੀ ਰਾਤ ਨੂੰ ਲਾ, ਰਾਤ ਨੂੰ ਤੂੜੀ ਵਾਲਾ ਲਾਣ ਵਧੀਆ ਬਣਦਾ।
ਤੂੜੀ ਵਾਲਾ ਵਧੀਆ।
ਹਾਂ
ਹਾਂ,
ਆਹ ਜਿਹੜਾ ਭੁਰਦਾ ਨਾ ਥੱਲੇ ਆਹ ਬੂਰਾ ਜਿਹਾ, ਇਹ ਨਹੀਂ ਭੁਰਦਾ।
ਹਾਂ, ਉੱਪਰ ਹੀ ਰਹਿੰਦਾ ਹੈ,
ਹਾਂ, ਤੈਨੂੰ ਬੱਲ ਦਿਖੀ ਜਾਣੀ, ਤਾਂ ਕਹਿਣਾ ਬੱਲ ਆ, ਪਰ ਉਹਦੇ ਵਿੱਚ ਦਾਣੇ ਨਹੀਂ ਹੈਗੇ।
ਦਾਣੇ ਨਹੀਂ ਹੈਗੇ। ਬਾਕੀ ਉਹ ਕਿਆ ਲੱਗਿਆ ਪਕੜਾ ਇਹਨੂੰ
ਕਿਹੜਾ ਉਹ ਸਾਈਡ ਜੀ ਪਾ ਉਹ ਗਰਦੇ ਗੁਰਦੇ ਜੇ ਆ, ਉਹ
ਟਾਇਰ ਜਿਹਾ ਆ ਹੁੰਦਾ ਹੈ ਕੋਈ ਔਖਾ।
ਕਰਦੇ ਦਿਓ ਕੋਈ ਮੇਲਾ ਦੀ ਫਿਲਟਰ ਫੁਲਟਰ ਆ।
ਹੂੰ
ਘੁੰਮਦਾ ਉਹ ਸਾਈਡ 'ਤੇ, ਜਿਹੜਾ ਟਰੈਕਟਰਾਂ ਦੇ ਮੂਹਰੇ ਲਵਾ ਦਿੰਦੇ
ਹਾਂ,
ਹੂੰ ਹੂੰ
ਆ।
ਬਾ ਗਾਹਾਂ ਨੂੰ ਬਾਈ ਏਦਾਂ ਦੀਆਂ ਚੱਲਣੀਆਂ ਛੋਟੀਆਂ ਹੀ।
ਹਾਂ, ਬੂਟੇ ਆ ਗਏ ਬਾਈ।
ਬੂਟਾ ਹੀ ਬੂਟਾ ਆ ਗਿਆ।
ਮਸ਼ੀਨ ਉੱਦਾਂ ਦੇਖੋ ਤੁਸੀਂ, Johndeere company ਦੀ ਹੈ।
ਹੂੰ
ਲੈ ਦੇਖੋ ਜਾ ਰਹੀ ਹੈ, ਪਤਾ ਵੀ ਨਹੀਂ ਲੱਗ ਰਿਹਾ।
ਹੂੰ
ਬਾਕੀ ਤੁਹਾਨੂੰ ਚੱਲਦੀ ਵੀ ਦਿਖਾਉਣੀ ਆ।
ਡਰਾਈਵਰ ਇੱਕੇ ਆ,
ਡਰਾਈਵਰ ਇੱਕ ਹੈ
ਐਂ ਤਾਂ ਘੰਟਾ ਕੋ ਛੋਟਾ ਵੀ ਲੱਗ ਜਾਂਦਾ।
ਪੂਰੀ ਆਇਆ ਤਾਂ ਤੂੰ ਵੀ ਸਿੱਖ ਸਕਦਾ ਯਾਰ, ਹੁਣ ਤਾਂ ਘਰ ਦੀ ਕਮਾਇਨ ਹੈ।
ਹਾਂ, ਸਿੱਖ ਸਕਦਾ।
ਹੈ ਪ੍ਰਧਾਨ,
ਹੂੰ ਪੂਰੀ ਕੋਲ ਟਾਈਮ ਹੀ ਨਹੀਂ,
ਚਲਾਉਣੇ ਨੂੰ ਤਾਂ ਕੁਛ ਨਹੀਂ,
ਟਾਈਮ ਨਹੀਂ ਹੈਗਾ ਪੂਰੀ ਕੋਲ।
ਸਿੱਖਣ ਦਾ ਟਾਈਮ ਨਹੀਂ ਹੈਗਾ, ਬਸ
ਸਮਾਂ ਨਹੀਂ ਨਾ ਹੈਗਾ ਸਮਾਂ।
ਹਾਂ ਹੂੰ, ਕਿਉਂਕਿ ਜਿੱਕਣਾ ਬਾਈ ਹੁਣ ਇਹ ਸਾਡੇ ਏਰੀਆ 'ਚ ਆਏ ਪਏ ਆ।
ਸਮਾਂ ਨਹੀਂ ਹੈਗਾ।
ਉਹ ਉਹਦੇ ਬਾਈ ਪਿੱਛੇ ਲੋਗੋ ਲੱਗਿਆ ਪਿਆ
ਹੂੰ ਹਾਂ, ਪਿੱਛੇ ਲੱਗਿਆ ਵਾ ਉਹਦੇ।
Johndeere company ਦਾ, ਪਛਾਣ ਹੁੰਦਾ ਬਾਈ।
ਹੂੰ ਹੂੰ
ਬਾਕੀ ਹੁਣ ਕਿੱਥੇ ਚੱਲਣੀ ਹੈ ਬਾਈ?
ਆਹੀ ਵੱਢਣੀ ਇੱਥੇ।
ਅੱਛਾ, ਆਪਣੇ ਕੋਲੇ ਚੱਲਣੀ ਆ।
ਉਹ ਪਰਲਾ ਵੱਢਣਾ ਹੋਊਗਾ ਮੈਨੂੰ ਲੱਗਦਾ।
ਪ੍ਰਧਾਨ ਤੂੜੀਆਂ ਤਾੜੀਆਂ ਠੀਕ ਬਣਦੀਆਂ, ਬਣੀ ਜਾਂਦੀ ਦੋ ਟਰਾਲੀਆਂ ਕਿੱਲੇ ਦੀਆਂ ਹੁਣ।
ਹਾਂ,
ਦੋ ਤੇ ਮੈਂ ਕਹਿੰਦਾ ਤਿੰਨ ਪਰ ਤਾਂ ਬਣੀ ਜਾਂਦੀ ਹੋਣੀ ਯਾਰ।
ਨਹੀਂ ਨਹੀਂ ਤੇ ਨਹੀਂ, ਢਾਈ ਕੁ ਬਣ ਜਾਂਦੀ ਹੈ।
ਢਾਈ ਕਾ।
ਹੂੰ ਉਹ ਵੀ ਕਣਕ ਪਰ ਵੀ ਆ।
ਅੱਛਾ,
ਪ੍ਰਧਾਨ ਜੀ ਇੱਕ ਹੁਣ ਜਿਹੜੀ ਨਰਮ ਕਰਕੇ ਨਾ,
ਜਿਹੜੀ ਸਾਲੀ ਉਨੱਤੀ ਸਤਾਹਠ ਉਹਦੇ ਚ ਵੱਧ ਤੂੜੀਆਂ ਬਣਦੀ ਆ।
ਹੂੰ
ਹੁਣ ਤਾਂ ਚਲੋ ਬੀਜ ਕੋਈ ਬੀਜਦਾ ਨਹੀਂ ਹੈਗਾ, ਉਨੱਤੀ ਸਤਾਹਠ ਦੀ ਵੱਧ ਬਣਦੀ ਆ।
ਤੈਨੂੰ ਮੈਂ ਦੱਸਦਾ ਪੂਰੀ, ਇੱਕ ਹੁਣ ਨਰਮ ਕਰਕੇ ਨਾ ਐਨ ਨਾਲ ਖਹਿੰਦੀ ਐ, ਜੋ ਜੋ ਸੁੱਕ ਜਾਣਾ ਫੇ ਹਵਾ ਜੀ ਗਲੇ ਭਰੀ ਜਾਣੀ ਟਰਾਲੀ, ਫੇ ਤਿੰਨ
ਹਾਂ,
ਹਾਂ, ਇੱਕ ਹਾਂ ਇੱਕ ਸੱਤ ਸੌ ਪੱਚੀ ਉਹਦੀ ਤਿੰਨ ਬਣ ਜਾਂਦੀਆਂ।
ਹੋ ਜਾਣੀਆਂ
ਸੱਤ ਸੌ ਪੱਚੀ ਦੀ
ਹਾਂ।
ਬਾਈ। ਜਿਹੜਾ ਸੁੱਕਿਆ ਪਲਾਣੂਗਾ ਫੁੱਲਦਾ ਏ, ਆਹ ਜਿਹੜਾ ਦੂਆ ਨਰਮ ਹੈ ਇਹਦਾ ਚੀੜਾ ਹੋਈ ਜਾਂਦਾ ਏ।
ਹੂੰ ਕਿਹੜਾ ਹੋਈ ਜਾਂਦਾ।
ਹੂੰ,
ਫਰਕ ਤਾਂ ਹੈਗਾ।
ਹੂੰ
ਫਰਕ ਤਾਂ ਹੈਗਾ ਬਾਈ।
ਉਹ ਫੋਰਮੈਨ ਉਰੇ ਆ।
ਅੱਜ ਬਾਈ ਕਿਹੜੇ ਇਲਾਕੇ 'ਚ ਪਹੁੰਚੇ ਪਏ ਪੂਰੀ?
ਅੱਜ ਆਪਾਂ ਮਨਸੂਏ।
ਖੋ ਗਏ ਤੇ ਮਨਸੂਆ ਹੀ ਬਹੁਤ ਦੂਰ ਲੱਗਿਆ ਪ੍ਰਧਾਨ, ਆਏ ਤਾਂ ਘੁੰਮਣਗੇ
ਹਾਂ, ਮਲਕੂ ਆ।
ਤੂੰ ਬਾ ਉਹ
ਨਹੀਂ,
ਹੋਰ ਕਿਆ।
ਪੁੱਠੇ ਪਾਸੇ ਨੂੰ ਪੈ ਗਿਆ ਤੂੰ, ਤੈਨੂੰ ਕਿਹਾ ਇੱਥੇ ਨੂੰ ਮੋੜ,
ਹਾਂ,
ਉਹ ਪਤਾ ਨਹੀਂ ਰਹੇਗਾ।
ਤੂੰ ਕਹਿੰਦਾ ਰਸਤਾ ਹੀ ਉੱਧਰ ਆ। ਮੈਂ ਉਹ ਪਰਲੇ ਰਸਤੇ ਨੂੰ ਤਾਂ ਮੈਂ ਵੀ ਗਿਆ, ਮੈਂ ਕਿਹਾ ਕਿਤੇ ਗੱਬੇ ਨੂੰ ਮੋੜ ਹੁੰਦਾ ਇੱਧਰ ਨੂੰ ਕਿਤੇ।
ਉਹ ਮਸ਼ੀਨ ਛੋਟੀ ਜਿਹੀ ਹੈ ਜਮਾਂ ਹੀ।
ਲਓ ਜੀ ਬਾਈ, ਉਹ ਪਰ ਯਾਰ ਛੋਟੀ ਲੱਗੀ ਜਾਂਦੀ ਨਾ, ਮੈਂ ਤਾਂ ਆਪ ਤੈਨੂੰ ਉਹੀ ਕਹਿਣ ਲੱਗਾ।
ਹਾਂ, ਛੋਟੀ ਲੱਗੀ ਜਾਂਦੀ।
ਦੇਖ ਲਓ ਜੇ ਚਲਾਉਣੀ ਆ ਭਾਈ, ਜਿਹੜਾ ਤੁਸੀਂ ਦੇ ਲਓ।
ਨਹੀਂ,
ਫੋਰਮੈਨ ਨੂੰ ਪੁੱਛਦੇ ਬਾਕੀ ਕਟਰ।
ਉਹ ਸੋਨੇ ਖੜ ਜਾ, ਇਹਨੂੰ ਪੁੱਛ। ਉਹ ਫੋਰਮੈਨ ਆ ਮਸ਼ੀਨ ਛੋਟੀ ਕਾਹਦੇ ਲੱਗਦੀ ਸਾਨੂੰ?
ਉਹ ਬਾਈ ਇਹ ਛੋਟੀ ਕਾਹਤੇ ਮਸ਼ੀਨ ਆ ਕਿ ਕਟਰ ਛੋਟਾ ਏ?
ਛੋਟੀ ਹੈ ਨਾ?
ਕਿੰਨੇ ਫੁੱਟ ਦਾ ਮੁੱਲ ਇਹਦਾ ਵੱਢਣੇ ਵਾਲਾ? ਮੈਂ
ਇਹ ਹੈਗਾ ਜੀ ਸਾਢੇ ਤੇਰਾਂ ਫੁੱਟ ਦਾ, ਸਾਢੇ ਤੇਰਾਂ
ਸਾਢੇ ਤੇਰਾਂ ਫੁੱਟ ਦਾ। ਹਾਂ ਹਾਂ,
ਬੜੀ ਦਾ ਕਿੰਨਾ ਹੁੰਦਾ ਜੀ?
ਚੌਦਾਂ ਫੁੱਟ ਦਾ।
ਫੇਰ ਤਾਂ ਕੋਈ ਫਰਕ ਨਹੀਂ ਹੈਗਾ।
ਇਹ ਤਾਂ ਅੱਧੇ ਫੁੱਟ ਦਾ ਹੀ ਫਰਕ ਆ।
ਫਿਰ ਤਾਂ ਫਿਰ ਤਾਂ ਬਰਾਬਰ ਜੇ ਦਈ।
ਕੋਦਾਂ ਕੱਦ ਛੋਟਾ ਜੀ, ਕੰਮ ਹੋਈ ਆ।
ਕੱਦੇ ਛੋਟਾ ਹੈ, ਕੰਮ ਉਹੀ ਹੈ,
ਇਹ ਮਦਰੇ ਕੱਦ ਦੀ ਆ।
ਗੱਲ ਤਾਂ ਠੀਕ ਹੈ।
ਇਹ ਬਲੈਤੀ ਕੱਦ ਦੀ ਆ।
ਬਸ ਹਿੱਸੇ ਦਾ ਫਰਕ ਹੈ ਥੋੜਾ ਜ਼ਿਆਦਾ।
ਨਹੀਂ ਬਾਈ, ਇਹ ਜਿਹੜੀ ਕੰਪਨੀ Johndeere ਰਿਪੇਅਰ ਤਾਂ ਨਹੀਂ ਕੱਢਦੀ? ਕੱਢਦੀ ਹੈ ਜੀ?
ਨਹੀਂ, ਬਹੁਤ ਘੱਟ ਹੈ, ਵਧੀਆ ਹੈ ਸਮਾਨ ਇਹਦਾ
ਜਿਕਣਾ ਇਹਨਾਂ ਦੇ ਟਰੈਕਟਰ ਕਾਮਯਾਬ, ਉਨੀ ਕਾਮਯਾਬ ਹੈਗੀ ਹੈ।
ਹੈ, ਵਾਧੂ ਹੈ, ਮਹਿੰਗਾ ਹੈ ਸਮਾਨ ਜ਼ਰੂਰ ਪਰ ਵਧੀਆ ਹੈ।
ਹਾਂ ਹਾਂ, ਸਮਾਨ ਮਹਿੰਗਾ ਹੈ।
ਹਾਂ, ਕੰਪਨੀ ਜੋ ਮਿਲਦਾ।
ਜਾਂਦਾ ਨਹੀਂ ਹੈ ਕਿਤੇ, ਪਰ ਮਿਲਣਾ ਕੰਪਨੀ 'ਚ ਹੀ ਹੈ।
ਹਾਂ, ਜਿਕਣਾ ਲੀਕ ਲੂਕ ਤਾਂ ਨਹੀਂ, ਜਿਕਣਾ Johndeere tractor leak ਹੈ?
ਨਹੀਂ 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 ਨਹੀਂ, ਕੁਝ ਨਹੀਂ ਲਈਦਾ।
ਫੇਰ ਤਾਂ ਠੀਕ ਹੈ ਬਾਈ। ਤੂੰ ਵੀ ਹੁਣ ਦੱਬਦਾ ਠੀਕ ਚੱਲਦੀ ਹੈ?
ਇਹ ਇਹਦਾ ਫੋਰਮੈਨ ਆ,
ਨਾ ਨਾ, ਦੱਬਦਾ ਤਾਂ ਹੈਗਾ ਮਾੜਾ ਮੋਟਾ, ਹੱਥ ਤਾਂ ਪਾਉਂਦਾ ਏ।
ਬਹੁਤ ਚਲਾਉਂਦਾ ਇਹ।
ਹਾਂ,
ਇਹਨੂੰ ਤਾਂ ਵਾਹ ਵਾਹ, ਇਹ ਸਵੇਰੇ ਹੀ ਬਿਠਾ ਲਿਆ ਤਾ, ਹੁਣ ਫੜ ਕੇ ਤਾਰਿਆ ਹਨਾ ਫੋਰਮੈਨ।
ਅੱਛਾ, ਲੈ ਪ੍ਰਧਾਨ ਕਰਦਾ ਵੀ ਪੂਰਾ ਭਾਈ, ਇਹਦਾ ਕੰਮ ਉਹੀ ਹੋ ਗਿਆ
ਹਾਂ ਹਾਂ,
ਆਪਣੇ ਮਗਰਾ ਠੀਕ ਨਾ, ਆਪਣੇ ਤਾਂ ਗੱਲ
ਬਾਈ, ਪੂਰਾ ਕਰਦਾ। ਦੇਖ ਲਓ, ਸ਼ਾਮ ਦਾ ਟਾਈਮ ਹੈ।
ਇਹ ਗਰੀਬ ਕਣਕ ਕਰਕੇ ਜ਼ਿਆਦਾ ਕਰਦਾ ਹੁੰਦਾ ਉਹਨੇ।
ਪੂਰੀ ਤੇਰੇ ਕਿੰਨਾ ਕੁ ਤਾਂ ਬਾਈ ਕਰਦਾ ਬਾਈ?
ਗੁੱਲੀ ਡੰਡਾ ਮੇਰੇ ਤਾਂ ਬਹੁਤ ਆ।
ਇਹਨੀ ਜ਼ਿਆਦਾ ਸੁੱਕੀ ਵੀ ਤੀ।
ਗੁੱਲੀ ਡੰਡਾ ਉਹ ਵੀ ਗਿਰੀ ਵੀ ਹੋਵੇ ਫਿਰ ਤਾਂ ਕਰਦਾ ਜ਼ਿਆਦਾ।
ਹੂੰ ਪੂਰੀ ਹੁਣ ਤਾਂ ਦੂਈ ਮਸ਼ੀਨ ਚਾਹੀਦੀ ਜਿਹੜੀ ਤੂੜੀ ਵੀ ਨਾਲ ਦੀ ਨਾਲੇ ਬਣਾਵੇ।
ਹਾਂ,
ਹੈਗੀ ਹੈ ਉਹ ਵੀ ਆ।
ਹੈਗੀ।
ਮੈਸੀ ਹੋ ਰਿਹਾ ਰਾਈਦਾ
ਲਓ ਜੀ ਬਾਈ, ਬਾਈ ਨੇ ਮੈਸੀ ਖਿੱਚਦਾ ਪਰ ਮੂਹਰੇ ਜੰਗ ਲੱਗੀ ਵੀ ਹੈ, ਕਰਦਾ ਜ਼ਿਆਦਾ ਏ, ਰੋਕਣਾ ਪੈਣਾ ਕਿ ਨਹੀਂ ਬਾਈ?
ਗੱਲ ਤਾਂ ਬੱਕੀ ਆ।
ਕਿਆ ਉਸ ਤੋਂ ਨਿਕਲੀ ਜਾਂਦੀ ਹੈ?
ਕਹਿੰਦੇ ਵੀਹ ਬਾਈ ਦਾ
ਵੀਹ ਬਾਈ ਦਾ ਤਾਂ ਨਿਕਲ ਹੀ
ਨਿਕਲੀ ਜਾਂਦਾ।
ਵੀਹ ਬਾਈ
ਜਾਂਦਾ।
ਵਧੀਆ ਵਧੀਆ ਇੱਥੇ ਨਿਕਲਦੀ ਆ।
ਹਾਂ,
ਇਸ ਵਾਰ ਤਾਂ ਵਧੀਆ ਹੈ,
ਹਾਂ
ਧਾਨਾਂ ਨੂੰ ਘੱਟ ਨਿਕਲਦਾ ਨਾ ਜੀ।
ਧਾਨਾਂ ਨਾਲ ਤਾਂ ਘੱਟ ਹੈ।
ਧਾਨਾਂ ਦਾ ਬਾਈ ਕੀਲਾ ਹੀ ਨਹੀਂ ਵੱਢ ਹੁੰਦਾ, ਬੰਬੂ ਬਹੁਤ ਹੁੰਦੇ ਆ,
ਹਾਂ,
ਤਿੰਨ ਭਰ ਜਾਂਦੇ ਸਾਲੇ, ਤਿੰਨ ਭਰ ਜਾਂਦੇ ਆ
ਤਿੰਨ ਬੰਬੂ ਹੈ।
ਇਹ ਤਾਂ ਮੈਂ ਕਹਿੰਦਾ ਕਿੱਲੇ 'ਚ ਦੇਖ ਕੇ ਮਰੀ ਭਰਦਾ ਹੋਣਾ।
ਕਿੰਨਾ ਹੋ ਜਾਂਦਾ ਜੀ ਇਹ ਬੰਬੂ?
ਕਿੱਲੇ ਦੇ ਸਤਾਰਾਂ ਅਠਾਰਾਂ ਕੁਇੰਟਲ ਹੋ ਜਾਂਦੇ।
ਅਠਾਰਾਂ ਵੀਹ। ਫੇਰ ਤਾਂ ਪ੍ਰਧਾਨ ਬੜੀ ਹੋ ਯਾਰ, ਕੱਦ ਛੋਟਾ ਏ
ਇਹ ਤਾਂ ਬਰਾਬਰ ਦੇਖਣ ਨੂੰ ਛੋਟੀ ਆ। ਹਾਂ,
ਇਹ ਥੋੜੀ ਜਿਹੀ ਮੰਦਰੀ ਆ।
ਪੂਰੀ। ਇੱਕ ਦੇਖ ਲਈ, Johndeere tractor ਦਾ ਇੰਜਣ ਛੋਟਾ ਜਿਹਾ ਏ, ਚਾਹ ਪੰਜਾਹ ਪਝੱਤਰ ਲੈ ਲੈ, ਜਾਂ ਦੂਆ ਲੈ ਲੈ, ਚਾਹ ਤੀਆ ਲੈ ਲੈ, ਜਿਹੜਾ ਮਰਜ਼ੀ ਲੈ ਲੈ, ਪਲੈਂਜਰਾਂ ਦਾ ਹੀ ਫਰਕ ਹੈ।
ਹੂੰ ਫਰਕ ਤਾਂ ਹੈਗਾ। ਹੂੰ
ਹਾਂ, ਕਣਕ ਬਾਈ ਆਪਣੇ ਵਾਲੇ ਬੀਜ ਇੱਧਰ ਦੇਖ ਤਾਂ ਕਮਾੜਾ ਏ
ਆਹ ਟਾਇਰ ਤੇ ਹਵਾ ਹੈ ਨਹੀਂ ਯਾਰ,
ਹੈ ਨਹੀਂ ਟਾਇਰ ਜਾਵਾ, ਇਹਨਾਂ ਨੇ ਕੱਢਤੀ।
ਨਾ ਖਤਮ।
ਹੂੰ
ਬਾਈ। ਯਾਰ ਪੂਰੀ ਦੀ ਕਬਾੜ ਦੋ ਅੱਜ।
ਹੈ
ਇਹਦਾ ਨੰਬਰ ਬਾਅਦ ਵਿੱਚ ਲਾਉਣਾ
ਨਾ ਯਾਰ, ਆਏ ਨਾ ਕਰੋ ਯਾਰ,
ਐਨੇ ਆਲੇ ਦੁਆਲੇ ਵੱਢ ਲੈਣ ਦੇ।
ਆਪਣੇ ਵੀ ਥੋੜਾ ਤਕੜਾ ਏ,
ਕਿੰਨੀ ਕਿੰਨੀ ਜਗ੍ਹਾ ਦੀ ਆ?
ਇਹ ਕਿੱਲਾ।
ਇਹਨੇ ਤਾਂ ਹੀ ਘੱਟ ਪਵਾਈ ਆ ਫਿਰ ਇਹਦੇ ਕਰਕੇ, ਟਾਇਰ ਕਰਕੇ ਹਨਾ,
ਕਿੱਲੇ ਦੀ ਆ।
ਹਵਾ ਘੱਟ।
ਪੈਂਚਰ ਇਹਨੂੰ
ਹੂੰ ਟੈਨਸ਼ਨ
ਉਹ ਬਾਈ ਇੱਕ ਦੇਖਿਆ ਮੋਰੇ ਲੰਬੇ ਖੇਤ ਹੈ ਨਾ, ਦੇਖੋ ਉਹ ਤੇ ਕਿੱਥੇ ਮਸ਼ੀਨ ਪਹੁੰਚ ਗਈ।
ਤਾਂ ਹੀ ਘੱਟ ਪਵਾਈ।
ਹਾਂ, ਤੰਦੀਆਂ ਮਨਸੂਏ ਮਨਸੂਏ ਜੀ ਤੰਦੀਆਂ ਬਹੁਤ ਆ।
ਯਾਰ ਉਹਰੇ ਤੰਦੀਆਂ ਐ ਲੰਬੀਆਂ ਲੰਬੀਆਂ,
ਉਹ ਕਿਆ ਚੀਜ਼ ਬਾਈ?
ਆਹੀ ਲੰਬੀ ਓ ਲੰਬੀ।
ਲੰਬਾ ਲੰਬਾ ਕੱਦ ਆ
ਲੰਬਾਈ ਵਾਲੇ
ਹਾਂ, ਉਹ ਪੁਲ ਦੇ ਨਾਲ ਵੀ ਇੱਕਣੀ ਆ।
ਉਰੇ। ਆਏ ਹਾਏ ਆਏ ਹਾਏ, ਮੈਂ ਘੁੰਮਦਾ
ਆਪਣੇ
ਪੁਲ ਤੇ ਸਟਾਰਟ ਹੋ ਕੇ ਮਨਸੂਏ 'ਚ ਵੜ ਜਾਂਦੇ ਆ ਕੇ।
ਆਪਣੇ ਚੜਾਈ ਹੈ।
ਹੂੰ,
ਸਿੰਘ ਕਿੰਨੀ ਵੀ ਆਇਓ ਆ?
ਅੱਛਾ,
ਸਿੰਘ ਕਿ ਨਹੀਂ
ਚੌੜੇ ਪਲਾਟ ਕਿੱਥੇ ਮਿਲਦੇ ਆ?
ਇਹ ਆਪਣੇ ਉਹ ਮਿਲਦੇ ਆ ਇੱਧਰ।
ਤੁਸੀਂ ਤਾਂ ਹੁਣ ਕਈ ਪਾਸੇ ਘੁੰਮੇ, ਕੈਂਪੀ 'ਚ ਮਿਲਦੇ ਆ।
ਮਾਲਾ ਚੱਲੀਏ
ਨਾ ਨਾ, ਉਰੀਓ ਮਿਲਦੇ ਆ।
ਨਾ ਨਾ, ਐਮਪੀ ਚ ਤਾਂ ਵਾਧੂ ਬੜਿਆ,
ਹਾਂ,
ਹਾਂ
ਐਮਪੀ ਚ ਤਾਂ ਬਹੁਤ ਬੜੇ।
ਉੱਥੇ ਲੰਬੇ ਕਿੱਲੇ ਮਿਲਦੇ ਆ ਬਾਈ।
ਇਹਦੀ ਕਿਸਮ ਆਪਣੇ ਕਿੰਨੀ ਪਾਈ ਜਾਂਦੀ ਆ ਇੱਧਰਲੀ ਸਾਈਡ, ਨਦੀ ਦੇ ਪਾਰਲੀ ਸਾਈਡ।
ਅੱਛਾ
ਹਾਂ ਹਾਂ,
ਇੱਧਰ ਨੂੰ ਵੀ ਹੈ ਸੋਹਣਾ, ਮੰਡਗਿਰੀ ਨੂੰ ਵੀ ਹੈ।
ਬਾਈ, ਕਿੰਨੇ ਮਾਲ ਹੈ, ਕਿੰਨੇ ਕਿੱਲਿਆਂ ਦਾ?
ਕਿੱਲੇ ਕੁ ਦਾ ਵੀ।
ਕਿੱਲੇ ਦਾ ਬਾਈ ਇਹ।
ਕਿੱਲੇ ਦਾ ਠੀਕ ਹੈ ਫਿਰ ਤਾਂ।
ਫਿਰ ਵੀ ਵਧੀਆ ਹੈਗਾ। ਮੈਨੇ ਵੀਹ ਬਾਈ ਦੀ ਹੈਗੀ ਹੈ, ਹੈਗੀ ਨਹੀਂ ਆ।
ਵੀਹ ਬਾਈ ਦਾ ਬਾਈ ਹੈਗਾ ਇਹ ਮਾਲ।
ਲੰਬੀ ਲੰਬਾ ਹੋਣਾ ਨਾ।
ਹਾਂ।
ਉਹ ਪਰਲੇ ਤੱਕ।
ਉਹ ਇੱਕ ਨਹੀਂ ਪੂਰੀ, ਇੱਕ ਜੱਗਾ ਕਿੱਲਾ ਕੱਢਣ ਚਲੇ ਗਿਆ, ਕਹਿੰਦਾ ਲੰਬਾ ਬਹੁਤ ਆ, ਦੋ ਕਿੱਲੇ ਲੱਗਦੇ ਆ। ਮੈਂ ਕਿਹਾ ਚੜਾਈ ਨਹੀਂ ਭਾਈ ਹੈਗੀ,
ਬਾਈ ਦੇਖ ਕੇ ਤਾਂ ਲੱਗਦਾ ਵੀ ਜ਼ਿਆਦਾ ਹੁੰਦੀ ਹੈ।
ਡਰ ਲੱਗ ਜਾਂਦਾ ਨਾ ਪਰ ਬੰਦਾ ਡਰ ਜਾਂਦਾ।
ਉਹ ਇੱਕ ਉਹ ਮਾੜੀ ਕੰਨੀ ਤੇ ਐ ਲੱਗਦਾ, ਉਹ ਸਕੂਲ ਨੂੰ ਲੱਗਦਾ ਲੰਬੇ ਲੰਬਾ।
ਹਾਂ, ਲੰਬਾਈ ਦੇਖ ਕੇ ਬੰਦਾ ਘਾਬਰ ਜਾਂਦਾ ਏ, ਪਰ ਚੜਾਈ ਵੀ ਗਿਣੀ ਜਾਂਦੀ ਹੈ।
ਡਾਊਟ ਥੋੜਾ ਜਿਹਾ ਵੀ ਹਾਂ ਜ਼ਿਆਦਾ ਲੱਗ।
ਅੱਛਾ ਬਾਈ ਕਹਿੰਦਾ ਪਾਣੀ ਇੱਕੇ ਲਾਇਆ ਬਾਈ, ਮੁੜ ਕੇ ਨੀ ਲੱਗਿਆ, ਰੱਬ ਨਹੀਂ ਲਾਤੇ। ਸਪਰੇਅ ਸਪਰੂ
ਸਪਰੇ ਵੀ ਇੱਕ ਯਾਰ ਦੋ, ਇੱਕ ਯੂਰੀਆ ਪਾਇਆ ਵਾ, ਇੱਕ ਵਾਰ ਸਪਰੇ ਕਰੀ ਵੀ, ਇੱਕ ਵਾਰੀ ਪਾਣੀ ਲਾਇਆ।
ਬਸ ਠੀਕ ਹੈ।
ਦਾਣਾ ਦੇ ਲੈ ਵਿੱਚ ਕਿੰਨਾ ਕਿੰਨਾ ਕੁ ਇਹ ਸਾਲੀ ਦੋ ਪ੍ਰਕਾਰ ਦੀ ਹੈ।
ਉਦਾਂ ਬਾਈ ਤੇਰੀ ਤੂੜੀ ਵਧੀਆ ਬਣ ਜਾਣੀ ਜਿਹੜੀ ਤੇ ਸ਼ਾਮ ਨੂੰ ਵਢਾਈ ਹੈ।
ਨਾਲ ਬਹੁਤ ਮੋਟਾ ਦੇਖ
ਹੂੰ ਬਾਈ ਆਹ ਜਿਹੜੇ ਹੁਣ ਬੂਟੇ ਲੱਗ ਗਏ।
ਆਵਰੇ, ਨਾਲੀ ਦੇਖ ਲੈ ਮੋਟੀ ਆ।
ਹਾਂ ਆਹ ਹਾਂ ਟੁੱਟਦੀ ਆ ਬਾਈ, ਬਣ ਜਾਣੀ ਤੂੜੀ।
ਅੱਛਾ। ਆ ਤਾਂ ਤਾਂ ਹੀ ਇਹ ਦਾਣੇ ਦਾ
ਜਿਵੇਂ ਨਾਲੀ ਵੀ ਮੋਟੀ ਆ।
ਹੂੰ
ਫਰਕ ਆ ਨਾ ਵਿੱਚ ਵਿੱਚ ਸਾਲਾ ਹੋਰ ਦਾਣਾ।
ਕਿਹੜਾ ਕਿਹੜਾ ਭਈਆ
ਉਹ ਥੱਲੇ ਅੱਠ ਸੌ ਅੱਠ ਸੌ ਛੱਬੀ ਦਾ
ਆ? ਸੱਤ ਸੌ ਪੱਚੀ
ਲਓ ਜੀ ਬਾਈ ਕਮੈਨ ਖੋ ਗਈ ਤੀ, ਮਸੀਆਂ ਮੁੜੀ ਹੈ।
ਅੰਬ ਦੇ ਵਿੱਚ ਵੀ ਇਹ ਲੰਬੇ ਖੱਤੇ ਨੇ ਇੱਧਰ ਕੀ
ਹਾਂ ਪ੍ਰਧਾਨ ਆਪਣੇ ਅੱਠ ਕਿੱਲੇ ਦਾ ਘੇਰਾ ਹੋਣਾ ਤੁਹਾਡਿਆਂ ਦਾ ਕਿ ਨਹੀਂ?
ਹੋਊਗਾ ਬਾਈ।
ਲੰਬਾਈ ਜ਼ਿਆਦਾ ਹੈ।
ਹੋਊਗਾ ਉਹ ਦੇ ਲੈ ਕਿੱਥੇ ਜਾ ਕੇ ਮੁੜੀ ਐ।
ਪਲਾਟ ਤਾਂ ਬਾਈ ਐਮਪੀ ਹੈ, ਦਸ ਦਸ ਕਿੱਲੇ ਵਾਲੇ ਹੈ ਬਾਈ।
ਹੂੰ
ਉੱਥੇ ਘਾਟ ਵੀ ਲਾ ਲੈਂਦੇ ਆ ਵੀ ਨੌ ਕਿੱਲੇ ਹੈ, ਐ ਵੀ ਹੈਗਾ,
ਬਹੁਤ ਬਹੁਤ ਜ਼ਿਆਦਾ ਠੱਗੀ ਚੱਲਦੀ, ਆਪਣੇ ਵੀ ਚੱਲੀ ਜਾਂਦੀ,
ਸਾਰੇ ਪਾਸੇ ਚੱਲਦਾ ਬਾਈ।
ਸਾਰੇ ਪਾਸੇ ਚੱਲਦਾ ਹੈ।
ਆਪਣੇ ਵੀ ਚੱਲੀ ਜਾਂਦਾ, ਸਭ ਕੁਝ ਚੱਲਦਾ।
ਹੂੰ ਇਹਦਾ ਘਾਟੇ ਵਾਧੇ ਚੱਲ ਤੁਹਾਡੇ ਲਿਖੇ ਪਏ ਆ।
ਹੋਰ ਹੋਰ
ਚਾਲ ਬਣੀ ਵੀ ਇੱਕ ਲੱਗੇ ਪਏ ਕੰਮ।
ਬਸ ਵਿਹਲੇ ਨਹੀਂ ਆ ਬਸ।
ਕਿੰਨੇ ਸੀਜ਼ਨ ਲਾਤੀ ਮਸ਼ੀਨ ਗੱਲ?
ਇਹ ਪੰਜਵਾਂ ਛੇਵਾਂ, ਪੰਜ ਛੇਵਾਂ ਸੀਜ਼ਨ ਆ।
ਛੇਵਾਂ ਸੀਜ਼ਨ ਹੈ। ਪੂਰੀ ਨਾਲ ਨੇ ਬਾਈ ਰਿਸ਼ਤੇਦਾਰ ਬੰਦ ਤੈਨੂੰ ਮਸ਼ੀਨ ਦਵਾ ਕੇ
ਭੱਜਣੇ ਜੋਗੇ ਨਹੀਂ।
ਭੱਜਣੇ ਜੋਗੇ ਲਈ ਹੈਗੇ। ਦੋ ਸੀਜ਼ਨ ਕੀਲਾ ਕਰਤਾ, ਦੋ ਸੀਜ਼ਨ ਲਾਏ ਦਿੰਦੇ ਆ ਕਿ ਨਹੀਂ ਬਾਈ?
ਕੀਲਾ ਕੱਢਤਾ।
ਤੂੜੀ ਵਾਲੇ ਤਾਂ ਇੱਕ ਤੇ ਦੋ। ਬਾਕੀ ਐਤਕੀ ਭੂਰੀ ਵੀ ਕਹਿੰਦੇ ਤੂੜੀ ਦੂਏ ਲੋਟੇ ਬਣਾਉਂਗਾ। ਪੂਰੀ ਐਤਕੀ ਤੂੜੀ ਪਈ ਤੀ, ਕਿਆ ਗੱਲ ਹੈ ਕਿ ਲੇਬਰ ਮਹਿੰਗੀ ਪੈਂਦੀ?
ਹੂੰ ਤੂੜੀ ਹੈਗੀ ਤੇ ਕੁੱਬ ਕੁੱਬ ਹੈਗਾ ਕੁੱਬ, ਲੇਬਰ ਮਹਿੰਗੀ ਪੈਂਦੀ ਆ।
ਲੇਬਰ ਸਸਤੀ ਪੈਂਦੀ ਹੈ। ਨਹੀਂ ਹਾਂ
ਲੈ ਪਚਾਨਵੇਂ ਸੌ ਚ ਮੰਗਦੇ ਆ।
ਬੱਲੇ
ਬਾਕੀ
ਤੂੜੀ ਦੀ ਢੁਆਈ ਢੁਆਈ ਉਹ ਪੈਂਤੀ ਸੌ ਰੁਪਏ ਹੁੰਦੀ ਆ।
ਮਹਾ ਤੂੜੀਓ ਤੁਸੀਂ ਲੈ ਜਿਓ, ਦਾਣੇ ਦਾਣੇ ਪਾ ਦਿਓ।
ਹੈ ਜੀ।
ਪੈਂਤੀ ਸੌ ਰੁਪਏ ਢੁਆਈ ਤੂੜੀ ਦੀ।
ਹਾਂ ਢੋਆਈ
ਢੋਆਈ ਕਿੱਲੇ ਦੀ।
ਬਾਕੀ ਹੜੰਬੇ ਦਾ ਫਿਰ ਤਾਂ ਪੰਦਰਾਂ ਚ ਪੈ ਗਈ ਬਾਈ,
ਹੋਰ ਕੀ
ਖੇਤਾਂ ਚੱਕ ਕੇ ਬਸ ਘਰਾਂ ਸਿੱਟਣੀ ਪੈਂਤੀ ਸੌ ਰੁਪਈਆ
ਅੱਛਾ।
ਫਿਰ ਫਿਰ ਤਾਂ ਪੰਦਰਾਂ ਹਜ਼ਾਰ ਚ ਪੈ ਗਈ।
ਕਰ ਲਓ ਗੱਲ।
ਹਾਂ
ਤੇਰਾਂ ਹਜ਼ਾਰ ਹੋ ਗਿਆ ਸਿੱਧਾ ਹੀ।
ਪਊਗੀ ਹੁਣ।
ਫਿਰ ਤਾਂ ਬਾਈ ਮਸ਼ੀਨ ਵਾਲੀ ਉਹ ਠੀਕ ਹੈ। ਸ਼ੁਕਰ ਆ ਸ਼ੁਕਰ ਆ ਬਾਈ ਮਸ਼ੀਨ ਮੁੜ ਆਈ। ਲੰਬਾ ਘੇਰਾ ਬਹੁਤ, ਹਲੇ ਵੀ ਅੰਬ ਬੋਲੇ ਆ। ਇੱਕ ਹੈ ਰੰਗ ਥੋੜਾ ਜਿਹਾ ਫਿੱਕਾ ਜਿਹਾ ਨਾ ਪ੍ਰਧਾਨ, ਐ ਨਾ ਉਹ ਜਿੱਕਣ Johndeere ਟਰੈਕਟਰ ਗੂੜਾ ਉੱਕਣਾ ਨਹੀਂ ਹੈਗੀ ਇਹ ਬਾਈ। ਯਾਰ ਲਈ ਤੇ ਗੂੜੀ ਤੇ ਕਿ ਫਿੱਕੀ ਉਹਦੀ ਰੰਗੇ ਇਹੋ ਜਿਹਾ ਮੈਟ ਕਲਰ ਜਿਹਾ।
ਏਦਾਂ ਹੀ ਕਰਾਂਗੇ।
ਡਲੀ ਖੰਡ
ਲਓ ਜੀ ਬਾਈ ਸਾਹਮਣੇ ਚੱਲਦੀ ਮਸ਼ੀਨ, ਦੋਨੇ ਪਾਸਿਆਂ ਨੂੰ ਫੁੱਲ ਕਰਦਾ।
ਨਹੀਂ, ਇਹ ਖਾਣੀ ਚਾਹੀਦੀ ਹੈ। ਰੋਟੀ ਦਾ ਇੱਕ ਤਾਂ ਹਾਜ਼ਮਾ ਸੈੱਟ ਕਰ ਦਿੰਦਾ ਗੁੜ, ਇੱਕ ਸਰੀਰ ਦੇ ਵਿੱਚ ਜਿਹੜਾ ਲਾਲਚ ਆਉਂਦਾ ਹੈ ਮਿੱਠੇ
ਪੂਰੀ ਕਰਦੇ ਮਾਰਨੇ ਨੂੰ ਕਿਹੜੀ ਦਵਾਈ ਹੈ?
ਹਾਂ ਹਾਂ,
ਨਾਲ ਚੀਨੀ ਨਾਲ
ਗਰਦਾ ਮਾਰਨੇ ਦਵਾਈ ਕਿਹੜੀ?
ਚੂਰ ਪਹਿਲਾਂ ਕਰਦੀ ਹੈ ਇਹ
ਗੁੜ?
ਹਾਂ ਗੁੜ
ਜਿਹੜਾ ਗੁੜ ਹੁੰਦਾ।
ਹਾਂ
ਹਾਂ
ਜਾਂ ਫਿਰ ਜੈਮ ਸ਼ਾਮ ਨੂੰ ਦੂਗਾ ਗਲਾਸੀ।
ਮੈਨੂੰ ਲੱਗਦਾ ਜਿਹੜਾ ਖਰਾਬ ਬੁੱਲਾ ਸਾਲਾ ਉਹ ਸਫੇਦ ਹੋ ਜਾਂਦਾ।
ਗਲਾਸੀ। ਪ੍ਰਧਾਨ ਗਲਾਸੀ ਜ਼ਿਆਦਾ ਮਾਰਦੀ, ਗੁੜ ਜ਼ਿਆਦਾ ਮਾਰਦਾ ਕਰਦੇ ਨੂੰ?
ਉਦੋਂ ਤਾਂ ਸੈੱਟ ਪਾਤੀ
ਪ੍ਰਧਾਨ ਨੇ ਕਿਹਾ ਕਹਾ ਮੈਂ ਕਿਹਾ ਗਲਾਸੀ ਮਾਰਦਾ ਐ ਪ੍ਰਧਾਨ।
ਮੈਨੂੰ ਤਾਂ
ਦੁਬਾਰੇ ਫੇਰ ਹਿੱਲ ਗਈ।
ਇਹ ਗੁੜ ਤਾਂ ਮਾਰਦਾ ਏ।
ਗੁੜ ਖਾਂਦੇ ਹੁੰਦੇ ਸਿਆਣੇ
ਹਾਂ, ਉਹ ਨਟ ਖੋਲੇ
ਨਾ
ਬੰਦੇ ਯਾਰ, ਸਾਰੇ ਗੁੜ ਖਾਂਦੇ
ਮਹਿੰਦਰ
ਗੁੜ ਤਾਂ ਹੁਣ ਵੀ ਖਾਂਦੇ ਆ।
ਆ,
ਥੋੜੇ ਉਹਨਾਂ ਨੂੰ
ਹਾਂ,
ਸਿਆਣੇ ਸਾਰੇ ਗੁੜ।
ਖਿੱਚ ਕੇ ਮੈਂ ਨਾ ਨੌ
ਗਰਦਾ ਮਾਰਦਾ।
ਯਾਰ ਜੱਗੇ ਅੱਗੇ ਜਾ ਪ੍ਰਧਾਨ ਤੂੜੀਆਂ ਦਾ ਕੰਮ ਕਰਦੇ ਤੇ ਬੁੜੇ ਕੋਈ ਵੀ ਦੇ
ਸਮਾਨੇ ਉਰਾ ਖਿੱਚ ਕੇ ਉਰਾਂ ਲਾਤੀ।
ਬਾਈ ਦੇ ਗਾਣੇ ਕਹਿੰਦਾ ਪਿਓਸੀ ਗੁੜ ਦੀ ਖਾਣੀ ਪੈਂਦੀ ਹੈ ਜ਼ੋਰ ਲਾ ਕੇ,
ਮੇਨ ਤਾਂ ਗੁੜੇ ਖਾਂਦੇ
ਤਾਂ ਲੋਟ ਆਉਂਦਾ,
ਹਾਂ,
ਤਾਂ ਲੋਟ ਹੁੰਦਾ ਹੈ ਕੰਮ, ਬੋਲ ਨਹੀਂ ਹੁੰਦਾ।
ਸਵੇਰੇ ਬੋਰ ਨਹੀਂ ਹੁੰਦਾ ਹੈਗਾ।
ਕਿਉਂਕਿ ਬਾਈ ਤੁਸੀਂ ਦੇਖ ਹੀ ਸਕਦੇ ਆ ਕਿਹੜੇ ਹਿਸਾਬ ਨਾਲ ਕਰਦਾ, ਜਿਹਨੇ ਸਾਰੀ ਦਿਹਾੜੀ ਚਲਾਉਣੀ ਉਹਦਾ ਤਾਂ ਬੁਰਾ ਹਾਲ ਹੋ ਜਾਂਦਾ ਹੋਣਾ।
ਡਰਾਈਵਰੀ ਬਹੁਤ ਔਖੀ ਆ।
ਡਰਾਈਵਰੀ ਔਖੀ ਹੈ,
ਮੈਂ ਤਾਂ ਸਾਰਿਆਂ ਦੇ ਡਰਾਈਵਰੀ ਸਮਝਦਾ, ਇੱਕ ਟਰੱਕਾਂ ਦੀ
ਤੇ ਪਤਾ ਨਹੀਂ ਕਿਆ ਚੱਕਰ ਹੈ, ਮੈਂ ਕਈ ਵਾਰੀ
ਔਖੀ
ਮੈਂ ਹਾਂ, ਬਹੁਤ ਔਖੀ, ਸਭ ਤੋਂ ਔਖੀ ਇਹੀ ਆ ਬਾਈ।
ਗਿਆ ਸਮਾਨ ਨੂੰ ਵੀ ਸਾਫ ਵੀ ਸਾਰਾ ਕੁਝ ਮਿਲ ਗਿਆ।
ਬਾਈ। ਇੱਕ ਹੈ ਜਿੱਕਣਾ ਬਾਹਰਲੀ ਕੰਟਰੀ ਉੱਥੇ ਕੈਬਨ
ਹਾਂ
ਮੈਂ ਪਤਾ ਨਹੀਂ ਕਿਆ ਹੁਣ ਚੱਲਦੀ, ਮੈਂ ਕਿਹਾ ਇੱਕ ਦਿਨ ਉਹ
ਮਸ਼ੀਨਾਂ, ਉਹ ਉਹਨਾਂ ਉਹਨਾਂ ਦਾ ਨਜ਼ਾਰਾ ਚਲਾਉਣ ਦਾ
ਹੂੰ
ਪੱਟ ਕੇ ਲਾ ਦੀ, ਮੈਂ ਕਿਹਾ ਹੁਣ
ਕਿ ਨਹੀਂ ਪੂਰੀ।
ਹੁਣ ਤਾਂ ਆਪਣੇ ਉਰੇ ਕੈਬਨ ਬੰਦ ਜਿਵੇਂ ਤੂੜੀ ਤਾੜੀ ਬਣਾਉਣ ਲੱਗੇ, ਟਰੈਕਟਰ ਕੈਬਨ ਬੰਦ ਜਾਣ
ਚੱਲਦੀ ਲੱਗ
ਹਾਂ ਹਾਂ,
ਲੱਗ ਗਏ, ਇੱਕਣੀ
ਮੱਖੀ ਬਹੁਤ ਹੈ
ਬਾਕੀ ਬਾਈ ਇੰਡੀਆ 'ਚ ਪੈਸਾ ਹੈ ਨਹੀਂ ਇੰਨਾ, ਅਗਲਾ ਫਿਰ ਤੁਹਾਨੂੰ ਪਤਾ ਹੀ ਹੈ ਨਾਰਮਲ ਹੀ ਲੈਂਦਾ ਮਸ਼ੀਨ, ਕਿਉਂਕਿ ਉਰੇ ਤੁਹਾਨੂੰ ਪਤਾ ਹੀ ਨਹੀਂ ਵੱਢ ਨਹੀਂ ਹੁੰਦੀ
ਮੁੰਡੇ ਲੱਗ ਜਾਂਦੇ।
ਜਮੇ ਨਹੀਂ।
ਕਿ ਨਹੀਂ ਪੂਰੀ।
ਹੂੰ
ਸਬਸਿਡੀ ਤਾਂ ਮਿਲਦੀ ਹੋਊਗੀ ਪ੍ਰਧਾਨ ਕਾ ਔਖਾ
ਪਿਛਲੀ ਵਾਰ ਤਾਂ ਜਮੇ ਹੀ ਨਹੀਂ ਤਾਂ ਕੰਮ।
ਰੱਬ ਜਾਣੇ, ਮੈਨੂੰ ਤਾਂ ਪਤਾ ਨਹੀਂ ਆਉਂਦੀ ਹੈਗੀ।
ਮਿਲਦੀ ਨਹੀਂ ਹੋਊਗੀ। ਬਾਕੀ ਬਾਈ ਲਾਣਾ ਪੂਰਾ ਖੜਕਦਾ ਦੇਖੋ
ਹਾਂ ਹਾਂ, ਹੁਣ ਤਾਂ ਦਸ ਵਜੇ ਤੱਕ ਚੱਲੀ ਜਾਣੀ,
ਕੀ ਹੋਇਆ ਬਾਰਾਂ ਨੂੰ ਨਾ।
ਚੱਲੂ,
ਚੱਲੀ ਜਾਣੀ।
ਕਿਉਂਕਿ ਬਾਈ ਉਸ ਹੁਣ ਪੈਂਦੀ ਨਹੀਂ ਹੈਗੀ, ਨਾਰਮਲ ਜਿਹਾ ਹੀ ਕੰਮ ਹੈ।
ਹੂੰ ਲੈ ਭਾਈ ਮੁੜਿਆ ਈ।
ਮੁੜਿਆ ਹੀ।
ਅੱਛਾ।
ਬਾਕੀ ਭਾਈ ਭੂਰੀ ਨੂੰ ਹੋਰ ਪੁੱਛ ਲੈਂਦੇ, ਰਿਸ਼ਤੇਦਾਰ ਰਹਿੰਦੇ ਰੋਂਦੇ ਕਿੱਥੇ ਆ ਪੂਰੀ ਰਾਤ ਨੂੰ ਕਿ ਕਪੈਨ ਪਰੇ ਬਿਸਤਰਾ ਖਰੀਲ ਪਰ ਪੱਕਾ ਟਿਕਾਣਾ
ਹੈਂ। ਇਹ ਖਲੀਲ ਪਰ ਖਲੀਲ
ਹਾਂ,
ਤਾਂ ਠੀਕ ਹੈ।
ਹੈ ਵੀ ਹੈ।
ਬਾਕੀ ਭਾਈ ਜੇ ਕਿਸੇ ਨੇ ਵਢਾਉਣੀ ਵਢਾਉਣੀ ਹੋਈ ਤਾਂ ਭੂਰੀ ਨੰਬਰ ਵੀ ਦੇ ਦਿੰਦੇ ਮਸ਼ੀਨ ਵਾਲੇ ਬਾਈ ਦਾ, ਕਿ ਨਹੀਂ? ਕਈ ਵਾਰ ਨਹੀਂ ਮਿਲਦੀ ਤਾਂ ਇਹ ਸਾਡੇ ਇਲਾਕੇ 'ਚ ਬਾਈ ਮਸ਼ੀਨ ਆਈ ਵੀ ਆ, ਤੁਸੀਂ ਫੋਨ ਕਰਕੇ ਵਢਾ ਵੀ ਸਕਦੇ ਆ।
ਹਾਂ ਮੌਕੇ ਪਰ ਨਹੀਂ ਮਿਲਦੀ।
ਇਹ ਬੇਲੇ ਤੱਕ ਮਾਰ ਕਰਦੀ ਇੱਧਰ ਨੂੰ ਰੋਪੜ ਤੱਕ। ਪੂਰੀ ਕਿੰਨਾ ਨੰਬਰ ਹੈ?
ਹੋਰ ਮੈਂ ਉਹਨੇ ਕਿੰਨਾ ਨੰਬਰ ਤੇਰਾ?
ਮਕਾਨ ਉਹਦਾ ਬਾਰਾਂ ਮੇਰਾ ਜੀ ਬਾਹਠ ਤਿੰਨ ਸੌ ਅਠਾਨਵੇਂ ਤੇਤੀ ਨੌ ਸੌ ਅਠਾਸੀ।
ਬਾਹਠ ਤਿੰਨ ਸੌ ਅਠਾਨਵੇਂ ਤੇਤੀ ਨੌ ਸੌ ਅਠਾਸੀ।
ਹਾਂਜੀ।
ਠੀਕ ਆ ਬਾਈ, ਜੇ ਕਿਸੇ ਨੇ ਇੱਧਰਲੇ ਇਲਾਕੇ 'ਚ ਵਢਾਉਣੀ ਤਾਂ ਬਾਈ ਨੂੰ ਫੋਨ ਕਰ ਸਕਦੇ ਆ। ਤਾਂ ਤੁਹਾਨੂੰ
ਨਾਲੇ ਬਾਈ ਦੇ ਬਾਈ ਆਪ ਇੱਕ ਫੋਨ ਤੇ ਜਾਂਦੇ ਆ, ਬਾਰ-ਬਾਰ ਕਹਣਾ ਨਹੀਂ ਪੈਂਦਾ ਇਹਨਾਂ ਨੂੰ, ਕਹਿਣਾ ਨਹੀਂ ਪੈਂਦਾ ਇਹ।
ਇਹ ਵੀ ਠੀਕ ਆ ਬਾਈ।
ਇੱਕ ਵਾਰ ਫੋਨ ਕਰਿਆ ਬਾਈ ਜਦੇ ਆ ਗਏ।
ਦੇਖਣਾ ਬਾਈ ਹੁਣ ਸੀਜ਼ਨ ਦਾ ਟਾਈਮ ਹੈ ਨਾ, ਵੀ ਕਈ ਵਾਰ ਨਹੀਂ ਮਿਲਦੀ ਤਾਂ ਇਲਾਜ ਹੈਗਾ ਏ। ਪੂਰੀ ਨੂੰ ਫੋਨ ਕਰ ਲਿਓ ਤਾਂ ਵੜ ਜੂਗਾ ਵੀਰ।
ਮੈਨੂੰ ਮੈਨੂੰ ਗੱਲ ਮਿਲੀ ਹੋਣੀ, ਮੈਂ ਮੌਕੇ ਮੇਰੇ ਨੂੰ ਘਰੇ ਮੰਗਾ ਜਾ ਫੇ
ਪਰ ਭੂਰੀ ਨੇ ਵਢਾਏ ਰਾਤ ਨੂੰ ਆ, ਪਤਾ ਨਹੀਂ ਲੱਗਣ ਦਿੱਤਾ। ਇੱਕ ਹੋਰ ਦੇਖ ਪ੍ਰਧਾਨ, ਇੱਕ ਲਾਈਟ ਵਾਲੀ ਆਵੇ, ਮੈਂ ਕਿਹਾ ਮੋਟਰਸਾਈਕਲ ਪਕਾਉਣ ਆਉਂਦਾ ਜਾਂ ਕੋਲ ਆ ਕੇ ਦੇ ਕੇ ਆਏ। ਬਾਹਰ ਲਾਈਟ ਕਾਹਦੀ ਵਾਲੀ ਮੂਹਰੇ ਵਾਲੀ?
ਹੈ। ਉਹ ਉਹ ਹਿੱਲੀ ਵੀ ਤੀ ਥੋੜੀ ਜਿਹੀ।
ਹਾਂ ਮੈਂ ਵੀ ਕਹਾਂ ਵੀ ਜੱਗਾ ਕਹਿੰਦਾ ਰਾਤ ਨੂੰ ਚੱਲੂ, ਮੈਂ ਕਿਹਾ ਲੱਗਦਾ ਤਾਂ ਭਾਈ ਆਏ ਹੋ। ਇੱਕ ਅਸੀਂ ਥੋੜੀ ਜਿਹੀ ਪਹਿਲਾਂ ਲੰਘੇ, ਸਾਨੂੰ ਮਸ਼ੀਨ ਦਿਖੀ ਨਹੀਂ ਹੈਗੀ, ਤੇਰੇ ਪਿੱਛੇ ਤੇ ਆਈ ਪੂਰੀ।
ਇਹ ਯਾਰ ਇੱਧਰ ਨੂੰ ਆਏ ਆ ਕਾਲੇ ਰੰਗ ਦੇ ਘਰ ਕਿੰਨੇ ਨੂੰ ਇਹ।
ਬਾਫੇ ਅਸੀਂ ਦੂਜੀ ਸਾਈਡ ਲੰਘ ਗਏ।
ਆਪਾਂ ਇੱਧਰ ਨੂੰ ਲੰਘ ਗਏ, ਤੁਸੀਂ ਇੱਧਰ ਲੰਘੇ, ਸਾਡੇ ਘਰ ਨੂੰ।
ਉਹੀ ਚੱਕਰ ਆ, ਉਹੀ ਚੱਕਰ ਆ। ਬਾਕੀ ਭਾਈ ਪ੍ਰਧਾਨ ਦਾ ਰੋਟੀ ਦਾ ਟਾਈਮ ਹੋ ਗਿਆ, ਹੁਣ ਜਾਣਾ ਪੈਣਾ ਸਾਨੂੰ।
ਮੈਂ ਰੋਟੀ ਦੇ ਗੁਰਦੁਆਰੇ ਜਾਣਾ।
ਸੱਤ ਵੱਜ ਗਏ।
ਗੁਰਦੁਆਰੇ ਜਾਣਾ ਬਾਈ,
ਹਾਂ, ਸੱਤ ਵਜੇ।
ਗੁਰਦੁਆਰੇ ਜਾਂਦਾ ਹੁੰਦਾ ਸੱਤ ਕੁ ਵਜੇ।
ਪੱਕੀ ਡਿਊਟੀ ਹੈ ਬਾਈ ਪ੍ਰਧਾਨ ਦੀ ਗੁਰਦੁਆਰੇ
ਗੁਰਦੁਆਰਾ ਫਿਰ ਬੰਦ ਕਰਕੇ ਆਉਂਦੇ ਹੁੰਦੇ ਨੌ ਕੁ ਵਜੇ ਨਾ।
ਨਾ ਨਾ, ਸਾਢੇ ਸੱਤ ਵਜੇ, ਪੌਣੇ ਅੱਠ,
ਹਾਂ, ਸਾਢੇ
ਸਾਢੇ ਸੱਤ ਵਜੇ
ਹੁਣ ਪੌਣੇ ਅੱਠ ਹੋ ਜਾਣੇ।
ਪੌਣੇ ਅੱਠ।
ਨਾ। ਠੀਕ ਹੈ ਬਾਈ। ਬਾਈ ਤੇਰੀ ਕਣਕ ਕਰ ਆਉਂਗੀ।
ਪਹਿਲੀ ਦੇ ਬਾਅਦ ਵਢਾਵਾਂਗੇ।
ਬੱਲੇ ਬੱਲੇ, ਤੇਰਾ ਤਾਂ ਬਹੁਤ ਲੰਬਾ ਵੱਢਿਆ
ਉਹ ਜਿਹੜੀ ਬਾਅਦ ਚੋਂ ਬੀਜੀ ਦੀ ਲੇਟ ਆ।
ਹੂੰ ਹੂੰ
ਪੂਰੀ। ਤੂੰ ਵਿਹਲਾ ਹੋ ਜਾਊਗਾ ਪਹਿਲੀ ਤੱਕ?
ਆ ਮੈਂ ਤਾਂ ਹੋ ਜਾਣਾ ਕੱਲ ਨੂੰ ਹੋ ਜਾਣਾ ਮੇਰੇ ਪਰਸੋਂ ਨੂੰ ਬਸ।
ਦੋ ਮਹੀਨੇ ਆ।
ਹਾਂ, ਹੜੰਬਾ ਚੱਲੂ।
ਪੂਰੀ ਬਾਂਟੀ ਵੀ ਦੱਸਦੇ ਕਿੱਥੇ ਕਿ ਐਫੇ ਕਰਤਾ।
ਉਹ ਬਹੁਤ ਦੂਰ ਭੇਜਿਆ ਵਾ।
ਬਾਂਟੇ ਜਾਣ ਹੋਇਆ ਵਾ।
ਹਾਂ
ਵਿਆਹ ਨੂੰ ਗਿਆ ਵਾ ਤੂੰ ਮੰਡੀ ਬੈਠਾ।
ਮੈਂ ਅੱਜ ਉੱਥੇ ਹੀ ਤਾਂ ਨਾ ਹੜੰਬਾ ਲਾਇਆ ਵਾ ਨਾ।
ਪ੍ਰਧਾਨ, ਕਿੰਨੇ ਦਿਨ ਹੋ ਗਏ ਬਾਂਟੀ ਨੂੰ ਦੇਖੇ ਨੂੰ?
ਮੈਂ ਤਾਂ ਰਾਤ ਮਿਲਿਆ
ਮਿਲ ਲਿਆ?
ਕਿੰਨੀ ਹੋ ਗਈ ਸੀ
ਠੀਕ ਹੈ, ਦਰਸ਼ਨ ਦੇ।
ਨੌ ਵਜੇ ਤੋਂ ਬਾਅਦ ਮਿਲਦਾ ਉਹ,
ਰਾਤ? ਕਿੰਨੀ ਹੋ ਗਈ ਤੇਰਾ ਗੱਲ?
ਕਿੰਨੇ ਵਜੇ?
ਤੀਹ
ਨੌ ਵਜੇ ਤੋਂ ਬਾਅਦ ਸ਼ਾਮ ਨੂੰ।
ਤੀਹ ਕੁਆਂਟਲ ਹੋ ਗਈ ਸੀ। ਡੇਢ ਕਿੱਲੋ ਦਾ ਉਹ ਨਹੀਂ, ਡੇਢ
ਸਰਕਾਰੀ ਨੌਕਰੀ ਕਰਦਾ।
ਸਰਕਾਰੀ ਨੌਕਰੀ ਕਰਦਾ, ਬੈਂਕ 'ਚ ਲੱਗ ਗਿਆ ਗਨਮੈਨ
ਡੇਢ ਤਾਂ ਹੋਣਾ।
ਗੱਲ ਮੈਂ ਲੱਗ ਗਿਆ
ਡੇੜੇ ਤਾਂ ਉਹ ਇੱਕ ਘੇਰਾ ਆਪਾਂ ਨੇ ਕਿੱਲੇ ਨੂੰ ਲਾਇਆ
ਚੰਡੀਗੜ੍ਹ।
ਚੰਡੀਗੜ੍ਹ,
ਬਸ,
ਹਾਂ,
ਲੇਟ ਹੋਏ ਨਾ ਹੋਣ ਲੱਗੇ।
ਡੇਢ ਤਾਂ ਉਹ ਬਣਾਉਣੀ ਹੋਣੀ ਉਹਨੇ।
ਠੀਕ ਹੈ। ਮਸ਼ੀਨ ਬਾਈ ਫੇਰ ਲੰਬੇ ਘੇਰੇ 'ਤੇ ਚਲੇਗੀ।
ਉਹ ਤਾਂ ਵੀਹ ਦਾ ਨਾ ਝਾੜ ਤਾਂ ਵੀਹ ਬਾਈ ਦੀ ਹੋਣੀ ਵਧੀਆ।
ਲਓ ਜੀ ਬਾਈ, ਚੱਲਦੇ ਕੰਮ 'ਚ। ਅਸੀਂ ਬਹੁਤ ਕਾਹਲੀ ਖਿੱਚੀ ਦੀ ਜਾਣ ਦੀ, ਪਰ ਲੇਟ ਹੋ ਗਿਆ ਕੰਮ ਸਾਡਾ। ਭੁਲੇਖੇ ਕੇ ਬੰਦਾ ਮੋਟਰਸਾਈਕਲ ਬਦਲ ਲੈ ਗਿਆ।
ਯਾਰ ਨਹੀਂ ਹੋਇਆ, ਗਲਤੀ ਤੇਰੀ ਆ।
ਹਾਂ ਬਾਈ ਕਹਿੰਦਾ ਮੇਰਾ ਮੋਟਰਸਾਈਕਲ ਦਾ ਨੰਬਰ ਕੁਛ ਇੱਕ ਇੱਕ ਅੱਖਰ ਦਾ ਫਰਕ ਤਾਂ ਸਿਟੀ
ਹੂੰ
ਹੂੰ ਹੂੰ ਹੂੰ ਹੂੰ ਕੋਈ ਵਾਲਾ ਕਿੱਥੇ ਕਹਿਣਾ?
ਹੰਡਰਡ ਹੈ, ਉਹ ਭੁਲੇਖਾ ਪੈ ਕੇ ਲੈ ਗਿਆ ਹੈ। ਉਹਨੂੰ ਆਏ ਵੀ ਬੰਦੇ ਵਾਲਾ ਨਾ ਹੋਵੇ ਕਿਤੇ, ਉਹ ਲੈ ਗਿਆ।
ਅੱਛਾ ਅੱਛਾ,
ਇਹ ਥੋੜੇ ਲਿਖੇ ਪਏ ਤੇਰੇ ਦਸ ਮਿੰਟ ਲੱਗਣੇ ਮੋਟਰ ਪਰ।
ਕੋਈ ਨਹੀਂ ਚੱਲ।
ਹੂੰ, ਵਿਹਲੇ ਹੀ ਆ। ਬਾਕੀ ਭਾਈ ਮਸ਼ੀਨ ਸਾਨੂੰ ਦੇਖ ਹੂੰ ਸਾਨੂੰ ਬਾਕੀ ਭਾਈ ਮਸ਼ੀਨ ਦੇਖਣੀ ਹੋ ਗਈ ਬੰਦ।
ਆਖਦੇ ਹੋ ਪਿੰਡਾਂ ਦੇ ਕਿਹੜੇ ਬਗਾਨੇ ਦੇ।
ਹੁਣ ਲਾਈਟਾਂ ਗਈਆਂ ਬਾਲ ਉਹਦੀਆਂ ਪੂਰੀ।
ਹਾਂ, ਇਹ ਤਾਂ ਗੱਲ
ਇਹਦਾ ਟਾਈਮ ਸੌਣ ਦਾ ਕੋਈ ਨਹੀਂ ਹੈਗਾ।
ਮਸ਼ੀਨ ਵਾਲਾ ਦਾ ਕਾਹਦਾ ਟਾਈਮ ਰਿਪੇਅਰ ਕਰਨੀ ਵੀ ਰਾਤ ਨੂੰ ਸਵਾਰ ਕੇ ਪੈਣਾ ਪੈਣਾ ਭਾਈ,
ਜੇ ਟੁੱਟ ਭੰਨ ਹੋ ਗਈ ਫੇਰ ਇਹਨਾਂ ਨੂੰ ਰਿਪੇਅਰ ਕਰਨੀ ਪੈਂਦੀ ਹੋਣੀ ਰਾਤ ਨੂੰ। ਹਾਂ ਬਾਈ, ਚਲਾਉਣੀ ਵੀ ਹੈ ਭਾਈ।
ਸਵੇਰੇ ਚਲਾਉਣੀ ਵੀ ਆ।
ਰਾਤ ਨੂੰ ਸਵਾਰ ਕੇ ਪੈਣਾ ਵਾ।
ਉਹ ਚੱਲਦੀ ਬਾਈ, ਹੁਣ ਲਾਈਟਾਂ ਗਈਆਂ ਬਲ ਬਾਹਰ ਹੈ ਬਾਈ ਇਹਨਾਂ ਦੀ।
ਹੂੰ ਪਰ ਅਮਨ, ਮੈਂ ਇੱਕ ਗੱਲ ਦੇਖੀ ਆ ਹੁਣ, ਚਾਹੇ ਕਿਸੇ ਕੋਲ ਕੋਈ ਵੀ ਚੀਜ਼ ਲੈ ਲਾ, ਟਰੈਕਟਰ ਲੈ ਲਾ, ਮੋਟਰਸਾਈਕਲ ਲੈ ਲਾ, ਹੁਣ ਅਗਲਾ ਮਾੜੀ ਚੀਜ਼ ਨਹੀਂ ਰੱਖਦਾ ਪੂਰੀ।
ਹਾਂਜੀ ਹਾਂਜੀ, ਹਾਂ ਬ੍ਰਾਂਡ ਹੀ ਲੰਦਾ,
ਕਿਉਂ? ਬਰੇੜੇ ਲੈਂਦਾ ਅਗਲਾ।
ਵਧੀਆ ਚੀਜ਼।
ਆ ਗਿਆ ਵੀ ਰਿਸ਼ਤੇਦਾਰ ਵੀ
ਲੈ ਬਾਈ।
ਇਹ ਤਾਂ ਉਲਝ ਜਿਹੜਾ ਬਿੱਟੂ ਨਾਲ ਲਾਈ
ਉੱਪਰ ਆ ਬਿੱਟੂ ਨਾਲ ਦੇ ਦਾ।
ਇਹਨੇ ਲੱਗਿਆ ਬਾਈ ਕੰਪਨੀ ਦਾ ਕਹਿੰਦਾ ਆਵਾਜ਼ ਬਹੁਤ।
ਨਹੀਂ ਨਹੀਂ ਨਹੀਂ, ਇੱਕ ਸਾਈਡ ਤੇ ਆਪਣਾ ਲਵਾਇਓ, ਚੈਨਲ ਲਵਾ ਕੇ ਨਾ ਪੱਖਾ ਲਵਾਇਓ।
ਹਾਂ, ਦੁਬਾਰੇ ਲਵਾਉਂਗੇ ਲੈ।